ਇਸ ਵੇਲੇ ਜੇ ਹਾਲਾਤ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਪੰਜਾਬੀ ਮਾਂ ਬੋਲੀ ਜਿਹੜੀ ਖੁਦ ਆਪਣੇ ਆਪ ਨੂੰ ਬਚਾਉਣ 'ਚ ਲੱਗੀ ਹੋਈ ਹੈ ਤੇ ਪੰਜਾਬੀ ਮਾਂ ਬੋਲੀ ਦੀ ਬੇਸ਼ੱਕ ਸਰਕਾਰ ਵੀ ਬਹੁਤ ਡੀਂਗਾਂ ਮਾਰ ਰਹੀ ਹੈ ਕਿ ਪੰਜਾਬੀ ਵਾਸਤੇ ਉਹ ਕਰ ਰਹੇ ਆ, ਪੰਜਾਬੀ ਸਕੂਲਾਂ 'ਚ ਪੜ੍ਹਾਈ ਜਾ ਰਹੀ ਹੈ, ਹਰੇਕ ਸਕੂਲ 'ਚ ਪੰਜਾਬੀ ਪੜ੍ਹਾਈ ਜਾਊਗੀ, ਜਾਂ ਫਿਰ ਕਹਿ ਲਈਏ ਕਿ ਪੰਜਾਬੀ ਦੇ ਵਿੱਚ ਹਰ ਦਫ਼ਤਰ ਨੂੰ ਵੀ ਲਿਖਤ ਕਰਨ ਦੀ ਗੱਲ ਵੀ ਕਹੀ ਗਈ ਹੈ। ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਨੇ ਵੀ ਇਹ ਕਈ ਰੂਲ ਜਿਹੜੇ ਲਾਗੂ ਕੀਤੇ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਰੂਲ ਜਿਹੜੇ ਨੇ ਉਹ ਲਾਗੂ ਹੁੰਦੇ ਨਜ਼ਰ ਨਹੀਂ ਆਏ। ਤੇ ਜੇ ਦੇਖਿਆ ਜਾਵੇ ਤਾਂ ਅੱਜ ਵੀ ਦਫ਼ਤਰਾਂ ਦੇ ਵਿੱਚ ਜਾਈਏ ਤਾਂ ਉੱਥੇ ਪਰਫਾਰਮੇ ਜਿਹੜੇ ਨੇ ਉਹ ਜ਼ਿਆਦਾਤਰ ਤੁਹਾਨੂੰ ਅੰਗਰੇਜ਼ੀ 'ਚ ਭਰਨ ਨੂੰ ਹੀ ਮਿਲਦੇ ਨੇ। ਤਾਂ ਇਸ ਸਭ ਦੇ ਚੱਲਦੇ ਹੁਣ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ, ਜਿਸ ਦੇ ਵਿੱਚ ਪੰਜਾਬੀ ਮਾਂ ਬੋਲੀ ਜਿਹੜੀ ਹੈ ਪੰਜਾਬ ਦੇ ਲੋਕਾਂ ਲਈ ਹੀ ਚੁਣੌਤੀ ਬਣ ਗਈ ਹੈ, ਜਾਂ ਕਹਿ ਲਈਏ ਕਿ ਜਿਹੜੇ ਪੰਜਾਬੀ ਨਹੀਂ ਪੜ੍ਹਦੇ ਜਾਂ ਫਿਰ ਇਹੋ ਜਿਹੇ ਸਕੂਲਾਂ 'ਚ ਪੜ੍ਹ ਕੇ ਆਉਂਦੇ ਨੇ ਜਿੱਥੇ ਪੰਜਾਬੀ ਨੂੰ ਬਹੁਤੀ ਮਾਨਤਾ ਜਾਂ ਸਤਿਕਾਰ ਨਹੀਂ ਦਿੱਤਾ ਜਾਂਦਾ, ਤਾਂ ਉਹਨਾਂ ਵਾਸਤੇ ਇਸ ਵੇਲੇ ਪੰਜਾਬੀ ਭਾਸ਼ਾ ਚੁਣੌਤੀ ਬਣੀ ਖੜ੍ਹੀ ਆ। ਤਾਂ ਜੇਕਰ ਪੰਜਾਬ ਦੇ ਵਿੱਚ ਤੁਸੀਂ ਨੌਕਰੀ ਲੈਣੀ ਹੈ ਤਾਂ ਤੁਹਾਨੂੰ ਪੰਜਾਬੀ ਭਾਸ਼ਾ ਪਾਸ, ਉਹਦਾ ਇੱਕ ਯੋਗਤਾ ਟੈਸਟ ਹੈ, ਉਹ ਪਾਸ ਹੀ ਕਰਨਾ ਪਊਗਾ ਤੇ ਉਸ ਤੋਂ ਬਿਨਾਂ ਤੁਸੀਂ ਪੰਜਾਬ ਦੇ ਵਿੱਚ ਨੌਕਰੀ ਨਹੀਂ ਲੈ ਸਕੋਗੇ। ਇਸ ਸਭ ਦੇ ਚੱਲਦੇ ਹੁਣ ਇੱਕ ਇਹ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਕਿ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਪ੍ਰਾਪਤ ਕਰਨ ਲਈ ਪੰਜਾਬੀ ਭਾਸ਼ਾ ਦੀ ਪ੍ਰੀਖਿਆ ਪਾਸ ਕਰਨਾ ਲਾਜ਼ਮੀ ਹੈ। ਤਾਂ ਇਸ ਸਾਲ ਹੋਈ ਪ੍ਰੀਖਿਆ ਦੇ ਨਤੀਜੇ ਨਾ ਸਿਰਫ ਹੈਰਾਨੀਜਨਕ ਸੀ, ਸਗੋਂ ਮਾਂ ਬੋਲੀ ਪ੍ਰਤੀ ਸੰਜੀਦਾ ਲੋਕਾਂ ਲਈ ਬੇਹੱਦ ਚਿੰਤਾਜਨਕ ਵੀ ਨੇ, ਕਿਉਂਕਿ ਨਤੀਜੇ ਇਹੋ ਜਿਹੇ ਆਏ ਨੇ ਜਿਨੇ ਹਰੇਕ ਨੂੰ ਚੌਂਕਾ ਦਿੱਤਾ ਹੈ। ਦਰਅਸਲ ਭਾਸ਼ਾ ਵਿਭਾਗ ਦੇ ਵੱਲੋਂ ਹਰ ਸਾਲ ਇੱਕ ਪ੍ਰੀਖਿਆ ਲਈ ਜਾਂਦੀ ਹੈ ਜਿਹੜੀ ਕਿ ਪੰਜਾਬੀ ਯੋਗਤਾ ਪ੍ਰੀਖਿਆ ਹੁੰਦੀ ਹੈ। ਤਾਂ ਇਸ ਸਾਲ ਮਾਰਚ ਦੇ ਵਿੱਚ ਹੋਈ ਜਿਹੜੀ ਪੰਜਾਬੀ ਭਾਸ਼ਾ ਯੋਗਤਾ ਪ੍ਰੀਖਿਆ, ਉਹਦੇ ਨਤੀਜੇ ਮੰਗਲਵਾਰ ਨੂੰ ਐਲਾਨੇ ਗਏ ਨੇ, ਯਾਨੀ ਕਿ ਬੀਤੇ ਦਿਨ। ਤਾਂ ਇਸ ਦੇ ਵਿੱਚ 90% ਬਿਨੈਕਾਰ ਫੇਲ ਹੋ ਗਏ ਨੇ। ਇਹ ਪ੍ਰੀਖਿਆ ਸਾਲ ਦੇ ਵਿੱਚ 4 ਵਾਰ ਹੁੰਦੀ ਆ, ਮਾਰਚ, ਜੂਨ, ਸਤੰਬਰ ਅਤੇ ਦਸੰਬਰ ਦੇ ਵਿੱਚ। ਜਿਨ੍ਹਾਂ ਉਮੀਦਵਾਰਾਂ ਨੇ ਮੈਟ੍ਰਿਕ ਲੈਵਲ ਉੱਤੇ ਪੰਜਾਬੀ ਨਹੀਂ ਪੜ੍ਹੀ, ਉਹਨਾਂ ਨੂੰ ਪੰਜਾਬ ਸਰਕਾਰ ਦੇ ਗਰੁੱਪ ਸੀ ਅਤੇ ਡੀ ਦੀਆਂ ਅਸਾਮੀਆਂ ਦੇ ਲਈ ਇਹ ਪ੍ਰੀਖਿਆ ਪਾਸ ਕਰਨਾ ਲਾਜ਼ਮੀ ਹੈ। ਇਮਤਿਹਾਨ ਦੇ ਵਿੱਚ ਦੋ ਪੇਪਰ ਹੁੰਦੇ ਨੇ, ਇੱਕ ਵਿਆਕਰਨ ਦਾ ਅਤੇ ਇੱਕ ਤਕਨੀਕੀ ਦਾ। ਹਰੇਕ ਪੇਪਰ 75 ਅੰਕ ਦਾ ਹੁੰਦਾ ਤੇ ਜਿਸ ਦੇ ਵਿੱਚ ਉਮੀਦਵਾਰ ਨੂੰ ਘੱਟੋ ਘੱਟ 25 ਅੰਕ ਪ੍ਰਾਪਤ ਕਰਨੇ ਜ਼ਰੂਰੀ ਨੇ। ਮਾਰਚ ਮਹੀਨੇ 69 ਉਮੀਦਵਾਰਾਂ ਨੇ ਇਹ ਪ੍ਰੀਖਿਆ ਦਿੱਤੀ ਸੀ, ਜਿਸ ਦੇ ਵਿੱਚੋਂ ਮਹਿਜ ਸਿਰਫ 7 ਹੀ ਪਾਸ ਹੋ ਸਕੇ ਨੇ। ਪ੍ਰੀਖਿਆ ਨਤੀਜੇ ਬਾਰੇ ਗੱਲਬਾਤ ਕਰਦੇ ਹਾਂ ਪੰਜਾਬ ਭਾਸ਼ਾ ਵਿਭਾਗ ਦੀ ਡਾਇਰੈਕਟਰ ਹਰਪ੍ਰੀਤ ਕੌਰ ਨੇ ਦੱਸਿਆ ਕਿ ਬਹੁਤ ਸਾਰੇ ਉਮੀਦਵਾਰ ਤਾਂ ਸਹੀ ਢੰਗ ਦੇ ਨਾਲ ਪੰਜਾਬੀ ਲਿਖ ਵੀ ਨਹੀਂ ਸਕੇ। ਉਹਨਾਂ ਦੇ ਸ਼ਬਦਾਂ ਦੀ ਲਿਖਾਵਟ ਵਿੱਚ ਬਹੁਤ ਗਲਤੀਆਂ ਸੀ, ਇਸ ਕਾਰਨ ਉਹ ਪ੍ਰੀਖਿਆ ਨੂੰ ਪਾਸ ਨਹੀਂ ਕਰ ਸਕੇ।
ਉੱਥੇ ਹੀ ਪ੍ਰੀਖਿਆ ਵਿੱਚ ਫੇਲ ਹੋਣ ਵਾਲੇ ਕੁਝ ਵਿਦਿਆਰਥੀਆਂ ਨੇ ਇਸ ਨਤੀਜੇ ਉੱਤੇ ਸਵਾਲ ਵੀ ਖੜ੍ਹੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ 90% ਉਮੀਦਵਾਰਾਂ ਦੇ ਫੇਲ ਹੋਣ ਨਾਲ ਚੈਕਿੰਗ ਪ੍ਰਣਾਲੀ ਉੱਤੇ ਵੀ ਸ਼ੱਕ ਹੁੰਦਾ ਹੈ। ਉਹਨਾਂ ਨੇ ਆਖਿਆ ਕਿ ਪ੍ਰੀਖਿਆ ਨੂੰ ਦੁਬਾਰਾ ਚੈੱਕ ਕਰਾਉਣ ਦਾ ਬਦਲ ਵੀ ਨਹੀਂ ਦਿੱਤਾ ਜਾਂਦਾ। ਇਸ ਸੰਬੰਧੀ ਗੱਲਬਾਤ ਕਰਦਿਆਂ ਪੰਜਾਬ ਯੂਨੀਵਰਸਿਟੀ ਦੇ ਸਾਬਕਾ ਪ੍ਰੋਫੈਸਰ ਤੇ ਲੇਖਕ ਸੁਖਦੇਵ ਸਿੰਘ ਸਿਰਸਾ ਨੇ ਕਿਹਾ ਕਿ ਭਾਸ਼ਾ ਵਿਭਾਗ ਵੱਲੋਂ ਲਈ ਗਈ ਇਹ ਪ੍ਰੀਖਿਆ ਜ਼ਿਆਦਾ ਔਖੀ ਨਹੀਂ ਸੀ, ਫਿਰ ਵੀ ਜੇਕਰ 90% ਦੇ ਕਰੀਬ ਉਮੀਦਵਾਰ ਫੇਲ ਹੁੰਦੇ ਨੇ ਤਾਂ ਇਹ ਦਰਸਾਉਂਦਾ ਹੈ ਕਿ ਪੰਜਾਬੀ ਭਾਸ਼ਾ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ ਤੇ ਉਹਨਾਂ ਪੰਜਾਬੀ ਭਾਸ਼ਾ ਦੇ ਨਿਘਾਰ ਲਈ ਸਿੱਖਿਆ ਪ੍ਰਣਾਲੀ ਦੇ ਨਾਲ-ਨਾਲ ਅਤੇ ਮਾਪਿਆਂ ਨੂੰ ਵੀ ਉਸ ਨੇ ਕਸੂਰਵਾਰ ਠਹਿਰਾਇਆ। ਪਰ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਦਾ ਇਹ ਹਾਲ ਹੈ ਤਾਂ ਫਿਰ ਰੱਬ ਹੀ ਰਾਖਾ ਹੈ।